ਖੇਤ ਦੇ ਵਿੱਚ ਜੰਤਰ ਦੀ ਵਹਾਈ ਕਰ ਰਹੇ ਹਾਂ ਤੇ ਇਸ ਜੰਤਰ ਦੀ ਫਸਲ ਦੇ ਨਾਲ ਜੁੜਿਆ ਹੋਇਆ ਇੱਕ ਐਤਕੀਂ ਸੁਭਾਵਿਕ ਹੀ ਇੱਕ ਵਧੀਆ ਤਜਰਬਾ ਹੋ ਗਿਆ। ਤਜਰਬਾ ਕਰਨ ਤੋਂ ਪਹਿਲਾਂ ਜਿਹੜੀ ਸੰਭਾਵਨਾ ਸੀਗੀ ਉਹ ਰਿਸਕ ਦੇ ਵਿੱਚ ਸੀਗੀ, ਕਿਉਂਕਿ ਇਸ ਨੂੰ ਸੁੰਡੀ ਵੀ ਆਉਂਦੀ ਹੈਗੀ ਆ, ਇਸ ਦੇ ਉੱਤੇ ਫਿਰ ਪਾਣੀ ਦੀ ਵੀ ਖਪਤ ਜ਼ਿਆਦਾ ਹੁੰਦੀ ਹੈ, ਇਹ ਮੰਨਿਆ ਜਾਂਦਾ ਸੀਗਾ। ਬਟ ਮੈਨੂੰ ਇਸ ਫਸਲ ਦੇ ਉੱਤੇ 47 ਦਿਨ ਤੋਂ ਬਾਅਦ ਖੇਤ ਦੇ ਵਿੱਚ ਇਹਨੂੰ ਵਾਹੁਣ ਦਾ ਸਮਾਂ ਬਣ ਗਿਆ। ਇਹਦੇ ਵਿੱਚ ਸਿਰਫ 4 ਪਾਣੀ ਲੱਗੇ ਹੈਗੇ ਆ, ਪ੍ਰਤੀ ਏਕੜ 17 ਕਿਲੋ ਬੀਜ ਪਿਆ ਹੈਗਾ, ਇੱਕ ਵੀ ਦਾਣਾ ਯੂਰੀਆ DAP ਦਾ ਨਹੀਂ ਪਿਆ ਹੈਗਾ ਤੇ ਨਾ ਹੀ ਕੋਈ ਸਿੰਗਲ ਸਪਰੇਅ ਵੀ ਇਸ ਦੇ ਉੱਪਰ ਸੁੰਡੀ ਦੀ ਹੋਈ ਹੈਗੀ। ਤਜਰਬਾ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਚਿਆ ਰਹੇ, ਇਹ ਤੁਹਾਡੇ ਕੰਮ ਆਵੇ। ਜਿਹੜੀਆਂ ਜ਼ਮੀਨਾਂ ਨਮਰਦ ਹੋ ਰਹੀਆਂ, ਦੁਬਾਰਾ ਤੋਂ ਤੁਸੀਂ ਉਹਨਾਂ ਨੂੰ ਸੁਰਜੀਤ ਕਰਨਾ ਚਾਹੁੰਦੇ ਹੈਗੇ ਹੋ, ਜਿਨ੍ਹਾਂ ਜ਼ਮੀਨਾਂ ਦੇ ਵਿੱਚ ਕਲੋਰਾਈਡ ਵੱਧ ਰਹੇ ਆ, ਕਾਰਬੋਨੇਟ ਵੱਧ ਰਹੇ ਆ, ਜਿਨ੍ਹਾਂ ਜ਼ਮੀਨਾਂ ਦੀ pH ਵੱਧ ਰਹੀ ਹੈ, ਜਿਨ੍ਹਾਂ ਜ਼ਮੀਨਾਂ ਦੇ ਵਿੱਚ ਹਾਰਡਨੈਸ ਪੈਦਾ ਹੋ ਚੁੱਕੀ ਹੈ, ਕੱਦੂ ਤੁਸੀਂ ਰੋਟਾਵੇਟਰ ਨਾਲ ਕਰ ਦਿੰਦੇ ਹੋ, ਕਣਕ ਦੀ ਬਿਜਾਈ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰ ਦਿੰਦੇ ਹੋ, ਤਾਂ ਉੱਪਰਲੀ 4 ਇੰਚ ਮਿੱਟੀ ਦੇ ਵਿੱਚ ਹੀ ਤੁਸੀਂ ਜ਼ਿਆਦਾ ਖੇਡ ਖੇਡਦੇ ਹੈਗੇ ਹੋ। ਉਸ ਤੋਂ ਬਾਅਦ ਮਿੱਟੀ ਦੇ ਵਿੱਚ ਬਹੁਤ ਜ਼ਿਆਦਾ ਹਾਰਡ ਪੈਨ ਆ, ਪਾਣੀ ਖੜ੍ਹਨ ਦੀ ਸਮੱਸਿਆ ਆਉਂਦੀ ਹੈਗੀ ਆ, pH ਵੱਧ ਰਹੀ ਹੈ, ਖਾਦਾਂ ਦੇ ਕਰਕੇ ਮਿੱਟੀ ਦੇ ਵਿੱਚ ਜਿਹੜੇ ਤੱਤ ਹੈਗੇ ਉਹ ਫਿਕਸ ਹੋ ਰਹੇ ਆ। ਤਾਂ ਮਿੱਟੀ ਦੇ ਵਿੱਚ ਅਮਲ ਪੈਦਾ ਕਰਨਾ, pH ਵੱਧ ਗਈ ਮਤਲਬ ਖਾਰਾਪਣ ਵੱਧ ਗਿਆ, ਉਹਦੀ ਐਲਕਲਾਈਨ ਤਸੀਰ ਹੋ ਗਈ, ਤੁਸੀਂ ਉਹਦੀ ਤੇਜ਼ਾਬੀ ਤਸੀਰ ਵੱਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਇਹ ਫਸਲ ਤੁਹਾਡੀ ਮਦਦ ਕਰਦੀ ਹੈ, ਸਣ ਦੀ ਫਸਲ ਤੁਹਾਡੀ ਮਦਦ ਕਰਦੀ ਹੈ, ਕੋਈ ਵੀ ਫਲੀਦਾਰ ਪੌਦਾ ਹੈਗਾ ਉਹ ਤੁਹਾਡੀ ਮਦਦ ਕਰਦਾ ਹੈਗਾ। ਤਾਂ ਇਹ ਫਸਲ ਤੁਹਾਡਾ ਘੱਟ ਖਰਚ ਖਾਂਦੀ ਹੈਗੀ ਹੈ। ਬੀਜ ਜ਼ਿਆਦਾ ਇਸ ਕਰਕੇ ਪਾਇਆ ਗਿਆ ਹੈਗਾ ਕਿ ਜਲਦੀ ਤੋਂ ਜਲਦੀ ਇਹ ਖੇਤ ਦੇ ਵਿੱਚ ਆਪਣਾ ਛਾਂ ਬਣਾ ਲੇ, ਕਿਉਂਕਿ ਜੇਕਰ ਇਹਦਾ ਬੀਜ ਆਪਾਂ ਘੱਟ ਪਾਉਂਦੇ ਹੈਗੇ ਆ, ਜਾਂ ਇੱਕ ਫਾਰਮਰ ਬਹੁਤ ਗੰਦੀ ਪ੍ਰੈਕਟਿਸ ਵਰਤਦੇ ਹੈਗੇ ਆ, ਜਿਹੜੀ ਕਿ ਮੈਂ ਪਿਛਲੇ 5-7 ਸਾਲਾਂ ਵਿੱਚ ਨੋਟ ਕੀਤੀ ਹੈ, 2017 ਵਿੱਚ ਮੈਂ ਵੀ ਉਹਦਾ ਸ਼ਿਕਾਰ ਹੋਇਆ ਸੀ ਕਿ ਬੀਜ ਸਿਰਫ 8 ਕਿਲੋ ਪਾਇਆ, 10 ਕਿਲੋ ਪਾਇਆ ਤੇ ਪਾ ਕੇ ਸੁੱਕੇ ਦੇ ਵਿੱਚ ਮਸ਼ੀਨ ਚਲਾਤੀ, ਉਸ ਤੋਂ ਬਾਅਦ ਤੁਸੀਂ ਪਾਣੀ ਲਾਤਾ, ਤਾਂ ਉਸ ਕੰਡੀਸ਼ਨ ਦੇ ਵਿੱਚ ਪਾਣੀ ਜ਼ਿਆਦਾ ਲੱਗਣਗੇ, ਰੂਟ ਗਰੋਥ ਤੇ ਬਾਇਓਮਾਸ ਕੰਟਰੋਲ ਜਿਹੜੀ ਇਹਦੀ ਹੈਗੀ ਆ ਪਰਸੈਂਟੇਜ ਉਹ ਘੱਟ ਡਿਵੈਲਪ ਹੋਊਗੀ ਤੇ ਗਰਮੀ ਜ਼ਿਆਦਾ। ਇਸ ਵਾਰ ਤਾਂ ਮੈਨੂੰ ਲੱਗਦਾ ਜਿੰਨੀ ਗਰਮੀ ਪਈ ਹੈਗੀ ਹੈ ਪਿਛਲੇ ਕਈ ਦਹਾਕਿਆਂ ਤੋਂ ਨਹੀਂ ਇਸ ਤਰ੍ਹਾਂ ਦੀ ਗਰਮੀ ਦੇਖਣ ਦੇ ਵਿੱਚ ਆਈ ਕਿ ਰੁੱਖਤ ਵਾਲੀ ਗਰਮੀ ਹੋਵੇ। ਕਈ ਵਾਰ ਸਾਲਾਂ ਦੇ ਵਿੱਚ ਇੱਦਾਂ ਰਹਿੰਦਾ ਹੈਗਾ ਕਿ 10-10 15-15 ਦਿਨ ਤੇ ਬਰਸਾਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਸ ਵਾਰ ਸਮੱਸਿਆ ਬਿਲਕੁਲ ਹੀ ਉਲਟ ਸੀਗੀ। ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਇਹਨੇ ਪਾਣੀ ਘੱਟ ਮੰਗਿਆ ਹੈਗਾ, ਸਿਰਫ 4 ਪਾਣੀ ਲੱਗਣ ਕਰਕੇ ਹੀ ਫਸਲ ਤਿਆਰ ਹੋ ਗਈ। ਬਹੁਤੇ ਫਾਰਮਰ ਦੇ ਇੰਨੇ ਸਮੇਂ ਦੇ ਵਿੱਚ 8 ਤੋਂ 10 ਪਾਣੀ ਲੱਗ ਜਾਂਦੇ ਹੈਗੇ, 2 ਤੋਂ 3 ਸਪਰੇਹਾਂ ਹੋ ਜਾਂਦੀਆਂ ਸੁੰਡੀ ਵਾਲੀਆਂ ਤੇ ਜੰਤਰ ਚੰਗਾ ਬਾਇਓਮਾਸ ਵੀ ਤਿਆਰ ਨਹੀਂ ਕਰਦਾ। ਕਈ ਫਾਰਮਰ ਕਹਿ ਦਿੰਦੇ ਆ ਵੀ ਜੰਤਰ ਤੋਂ ਇਲਾਵਾ ਬਾਜਰਾ ਵੀ ਲਾਇਆ ਜਾ ਸਕਦਾ, ਖੱਖੜੀ ਦੀਆਂ ਬੱਲਾਂ ਵੀ ਲਾਈਆਂ ਜਾ ਸਕਦੀਆਂ, ਕੁਛ ਹੋਰ ਵੀ ਜ਼ਮੀਨ ਦੇ ਵਿੱਚ ਹਰਾਪਣ ਪੈਦਾ ਕਰਕੇ ਖੇਤ 'ਚ ਵਾਹਿਆ ਜਾ ਸਕਦਾ। ਹਾਂ, ਵਾਹਿਆ ਜਾ ਸਕਦਾ, ਕੋਈ ਪ੍ਰੋਬਲਮ ਨਹੀਂ, ਉਹਦੇ ਨਾਲ ਤੁਹਾਡੇ ਖੇਤ ਦੀ ਥੋੜ੍ਹੀ ਜਿਹੀ ਕਾਰਬਨ ਮੈਨੇਜਮੈਂਟ ਹੋ ਜਾਂਦਾ ਹੈਗਾ, ਬਟ CN ratio ਵਧੀਆ ਬੈਲੈਂਸ ਕਰਨ ਵਾਸਤੇ, ਮਿੱਟੀ ਵਿੱਚ ਥੋੜ੍ਹੀ ਜਿਹੀ ਅਮਲਤੀ ਪੈਦਾ ਕਰਨ ਵਾਸਤੇ, ਤੇਜ਼ਾਬ ਪੈਦਾ ਕਰਨ ਵਾਸਤੇ, ਕਾਰਬਨਿਕ ਐਸਿਡ ਪੈਦਾ ਕਰਨ ਵਾਸਤੇ ਔਰਗੈਨੋ ਮਾਈਕਰੋ ਆਰਗੇਨਿਜ਼ਮ ਜਿਹੜੇ ਮਿੱਟੀ ਦੇ ਵਿੱਚ ਮੌਜੂਦ ਨੇ, ਜਿਹੜੇ ਕਿ ਅਮਲ ਪੈਦਾ ਕਰਦੇ ਨੇ, ਜਿਹੜੇ ਕਿ ਜ਼ਿੰਕ ਅਤੇ ਫਾਸਫੋਰਸ ਦੇ ਬਣੇ ਹੋਏ ਕੰਪਾਊਂਡ ਨੂੰ ਘੋਲਣ ਦਾ ਕੰਮ ਕਰਦੇ ਨੇ, ਜਿਹੜੇ ਕਿ ਨਾਈਟ੍ਰੋਜਨ ਫਿਕਸਿੰਗ ਦਾ ਕੰਮ ਕਰਦੇ ਨੇ, ਤਾਂ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮਾਈਕਰੋਬਸ ਨੇ ਉਹ ਮਿੱਟੀ ਦੇ ਵਿੱਚ ਫਸਲ ਬਦਲਣ ਕਰਕੇ ਵੀ ਐਕਟਿਵ ਹੋ ਜਾਂਦੇ ਨੇ ਅਤੇ ਇੱਕ ਫਸਲ ਦੇ ਚੰਗੇ ਲੱਗਣ ਕਰਕੇ ਕਾਰਬਨ ਮੈਨੇਜਮੈਂਟ ਵੀ ਤੁਹਾਡੀ ਮਿੱਟੀ ਦੇ ਵਿੱਚ ਵਧੀਆ ਹੋ ਜਾਂਦਾ। ਆਉਣ ਵਾਲੀ ਫਸਲ ਦੇ ਵਿੱਚ ਐਸੇ ਹੀ ਖੇਤ ਦੇ ਵਿੱਚ ਤੁਸੀਂ ਨੋਰਮਲ ਖਾਦਾਂ ਦੇ ਨਾਲ ਝਾੜ ਲੈ ਸਕਦੇ ਹੋ, ਯੂਰੀਆ ਖਾਦ ਨੂੰ ਅੱਧਾ ਵੀ ਕਰ ਸਕਦੇ ਹੋ, 25% ਵੀ ਤੁਸੀਂ ਘਟਾ ਸਕਦੇ। ਆਮ ਤੁਸੀਂ 100 ਕਿਲੋ ਯੂਜ਼ ਕਰ ਰਹੇ ਹੋ, 75 ਕਿਲੋ ਯੂਜ਼ ਕਰ ਲਓ, 75 ਕਿਲੋ ਬਾਸਮਤੀ ਵੀ ਯੂਜ਼ ਕਰ ਰਹੇ ਹੋ ਤਾਂ ਤੁਸੀਂ 50-60 ਕਿਲੋ ਯੂਰੀਆ ਦੇ ਨਾਲ ਹੀ ਚੰਗੀ ਫਸਲ ਲੈ ਸਕਦੇ ਹੋ। ਪਰ ਜਿਹੜੇ ਫਾਇਦੇ ਇਸ ਫਸਲ ਨੇ ਕਰਨੇ ਹੈਗੇ ਆ, ਹੋ ਸਕਦਾ ਤੁਸੀਂ ਮਾਰਕੀਟ 'ਚੋਂ ਕਿਸੇ ਵੀ ਪੈਕਟ ਬੰਦ ਚੀਜ਼ ਨੂੰ ਲੈ ਕੇ ਖੇਤ 'ਚ ਪਾਓਗੇ ਤਾਂ ਓਨੇ ਫਾਇਦੇ ਨਹੀਂ ਮਿਲਣੇ ਹੈਗੇ। ਇਹ ਤਜਰਬੇ ਤੁਸੀਂ ਸਾਂਭ ਲੈਣਾ ਹੈਗਾ। ਖੇਤ ਨੂੰ ਤਰਬੱਤਰ ਵਿਧੀ ਦੇ ਵਿੱਚ ਬਿਜਾਈ ਕਰਨਾ ਹੈਗਾ ਅਤੇ ਉਹਦੇ ਵਿੱਚ 17 ਕਿੱਲੋ ਤੱਕ ਵੀ ਤੁਸੀਂ ਆਪਣੇ ਖੇਤਾਂ ਦੇ ਵਿੱਚ 12, 15, 17 ਕਿੱਲੋ ਤੱਕ ਵੀ ਬੀਜ ਪਾ ਸਕਦੇ ਹੈਗੇ ਹੋ ਅਤੇ ਬੀਜ ਨੂੰ ਕਣਕ ਵਾਲੀ ਮਸ਼ੀਨ ਦੇ ਨਾਲ ਹੀ ਬਿਜਾਈ ਕਰਨਾ ਹੈਗਾ ਅਤੇ ਬਿਜਾਈ ਕਰਨ ਤੋਂ 8 ਦਿਨ ਬਾਅਦ ਲਗਭਗ ਪੂਰਨ ਇਹਦੀ 100% ਜਰਮੀਨੇਸ਼ਨ ਹੋ ਜਾਣੀ ਹੈਗੀ ਆ ਅਤੇ 15 ਦਿਨ ਹੋਰ ਦੇਣੇ ਹੈਗੇ ਆ। ਲਗਭਗ 20 ਤੋਂ 22 ਦਿਨਾਂ ਦੇ ਵਿੱਚ ਇਹਨੂੰ ਪਹਿਲਾਂ ਪਾਣੀ ਦੇਣਾ ਹੈਗਾ, ਉਸ ਤੋਂ ਬਾਅਦ 10ਵੇਂ 10ਵੇਂ ਦਿਨ ਤੁਸੀਂ ਇਸ ਨੂੰ ਪਾਣੀ ਦੇ ਸਕਦੇ ਹੈਗੇ ਹੋ ਅਤੇ ਕੋਈ ਵੀ ਯੂਰੀਆ ਦੇਣ ਦੀ ਜ਼ਰੂਰਤ ਨਹੀਂ ਹੈਗੀ। ਇਹ ਜਿਹੜੀ ਫਸਲ ਹੈਗੀ ਆ ਇਹ ਕਿਸੇ ਵੀ ਮਾੜੇ ਪਾਣੀ 'ਤੇ ਹੋ ਸਕਦੀ ਹੈ, ਕਿਸੇ ਵੀ ਤਰ੍ਹਾਂ ਦੀ ਮਿੱਟੀ ਦੇ ਵਿੱਚ ਹੋ ਸਕਦੀ ਹੈਗੀ ਹੈ। ਅਤੇ ਆਪਾਂ ਜਿਹੜਾ ਇੰਨਾ ਜ਼ਿਆਦਾ ਬੂਟੇ ਦਾ ਫੈਲਾਅ ਪੈਦਾ ਕੀਤਾ ਹੈਗਾ ਉਹਨੂੰ ਵੀ ਖੇਤ ਦੇ ਵਿੱਚ ਹੀ ਵਾਹੁਣਾ ਹੈਗਾ। ਵਾਹੁਣ ਦਾ ਕਈ ਕਈ ਤਰੀਕੇ ਹੈਗੇ ਆ। ਸੁੱਕੇ ਦੇ ਵਿੱਚ ਵਾਹ ਕੇ ਦੁਬਾਰਾ ਪਾਣੀ ਛੱਡ ਕੇ ਕੱਦੂ ਕਰ ਸਕਦੇ ਹੋ, ਪਾਣੀ ਭਰ ਕੇ ਕੱਦੂ ਕਰ ਸਕਦੇ ਹੈਗੇ ਹੋ, ਜਾਂ ਬਹੁਤੇ ਫਾਰਮਰ ਜਿਹੜਾ ਹੈਗਾ ਇਹਦੀ ਹਾਈਟ ਬਹੁਤ ਜ਼ਿਆਦਾ ਕਰ ਲੈਂਦੇ ਆ, 8-8 ਫੁੱਟ ਹਾਈਟ ਚਲੀ ਜਾਂਦੀ ਹੈਗੀ ਆ। ਉਸ ਟਾਈਮ ਇਹਨੂੰ ਗਲਣ ਦੇ ਵਿੱਚ ਸਮੱਸਿਆ ਆਉਂਦੀ ਹੈਗੀ ਹੈ, ਸਖਤ ਹੋ ਜਾਂਦਾ ਹੈਗਾ। ਆਪਾਂ ਨੇ ਇਸ ਨੂੰ 50 ਦਿਨ ਤੋਂ ਪਹਿਲਾਂ ਹੀ ਆਪਣੇ ਖੇਤ ਦੀ ਮਿੱਟੀ ਦੇ ਵਿੱਚ ਮਿਕਸ ਕਰਨਾ ਹੈਗਾ ਤਾਂ ਕਿ ਖੇਤ ਦੇ ਵਿੱਚ ਇਹਦਾ ਜਲਦੀ ਗਲਨ ਹੋ ਸਕੇ। ਨਾਈਟ੍ਰੋਜਨ ਆਪਣੀ ਮਿੱਟੀ ਨੂੰ ਦੇ ਦਿੱਤੀ ਹੈਗੀ ਹੈ, ਕਾਰਬਨ ਵੀ ਇਹਨੇ ਦੇ ਦਿੱਤੀ ਹੈਗੀ ਹੈ, ਆਪਣੀ ਮਿੱਟੀ ਦੇ ਵਿੱਚ ਔਰਗੈਨਿਕ ਐਕਟੀਵਿਟੀ ਨੂੰ ਵੀ ਇਹਨੇ ਵਧਾ ਦਿੱਤਾ ਹੈਗਾ। ਤਾਂ ਆਪਾਂ ਨੇ ਖਾਦਾਂ ਦੀ ਵਰਤੋਂ ਨੋਰਮਲ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਖਾਦਾਂ ਦੀ ਐਫੀਸ਼ੀਐਂਸੀ, ਬਾਇਓਅਵੇਲੇਬਿਲਟੀ ਵੀ ਜ਼ਿਆਦਾ ਹੋਵੇਗੀ। ਆਪਾਂ ਕੋਈ ਵੀ ਖਾਦ ਦਿੰਦੇ ਹਾਂ, 1 ਕੁਆਂਟਲ ਹੋ ਸਕਦਾ ਉਹ 40% ਹੀ ਫਸਲ ਨੂੰ ਮਿਲਦੀ ਹੋਵੇ, ਬਾਕੀ ਪੱਥਰ ਬਣ ਕੇ ਮਿੱਟੀ ਵਿੱਚ ਜਮ੍ਹਾਂ ਹੋ ਜਾਂਦੀ ਹੋਵੇ। ਤਾਂ ਜਦੋਂ ਇਸ ਤਰ੍ਹਾਂ ਦੀ ਖਾਦ ਤੁਹਾਡੀ ਖੇਤੀ ਦੇ ਵਿੱਚ ਬਦਲਾਅ ਹੁੰਦਾ ਹੈਗਾ ਤਾਂ ਤੁਹਾਡੀਆਂ ਖਾਦਾਂ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਫਸਲ ਨੂੰ ਲੱਗਦੀਆਂ, ਤੁਸੀਂ ਘੱਟ ਖਾਦ ਦੇ ਨਾਲ ਹੀ ਫਸਲ ਦਾ ਵਿਉਂਤਬੰਦੀ ਕਰ ਸਕਦੇ ਹੋ, ਪ੍ਰਬੰਧਨ ਕਰ ਸਕਦੇ ਹੋ, ਉਹਦਾ ਪਾਲਣ ਪੋਸ਼ਣ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਬਣੇ ਰਹੋ। ਬਹੁਤ ਬਹੁਤ ਧੰਨਵਾਦ।